ਸ੍ਰੀ ਹਰਗੋਬਿੰਦਪੁਰ ਸਾਹਿਬ ਗੁਜ਼ਰਾਂ ਦੀ ਪਰਾਲੀ ਨੂੰ ਲੱਗੀ ਅੱਗ। ਨਗਰ ਕੌਂਸਲ ਦੇ ਕੋਲ ਫਾਇਰ ਬ੍ਰਿਗੇਡ ਗੱਡੀ ਹੁੰਦੀ ਤਾਂ ਨੁਕਸਾਨ ਦਾ ਬਚਾਅ ਹੋ ਸਕਦਾ ਸੀ। ਅੱਜ ਦੇਰ ਸ਼ਾਮ ਸ੍ਰੀ ਹਰਗੋਬਿੰਦਪੁਰ ਸਾਹਿਬ ਗੁਜਰ ਭਾਈਚਾਰੇ ਵੱਲੋਂ ਡੰਗਰਾਂ ਲਈ ਇਕੱਠੀ ਕੀਤੀ ਪਰਾਲੀ ਨੂੰ ਅੱਗ ਲੱਗਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਜਾਣਕਾਰੀ ਦਿੰਦਿਆਂ ਮੱਖਣ ਦੀਨ ਪੁੱਤਰ ਹੁਸੈਨ ਦੀਨ ਵਾਸੀ ਸ੍ਰੀ ਹਰਗੋਬਿੰਦਪੁਰ ਸਾਹਿਬ ਨੇ ਦੱਸਿਆ ਕਿ ਲਗਭਗ 40 ਕਿੱਲਿਆਂ ਦੀ ਪਰਾਲੀ ਇਕੱਠੀ ਕੀਤੀ ਹੋਈ ਸੀ, ਜਿਸ ਨੂੰ ਦੇਰ ਸ਼ਾਮ ਅੱਗ ਲੱਗ ਗਈ ਅਤੇ ਬਟਾਲਾ ਫਾਇਰ ਬ੍ਰਿਗੇਡ ਨੂੰ ਫੋਨ ਰਾਹੀਂ ਸੂਚਨਾ ਦਿੱਤੀ, ਪਰ ਜਦੋਂ ਤੱਕ ਫਾਇਰ ਬ੍ਰਿਗੇਡ ਦੀ ਗੱਡੀ ਆਈ, ਪਰਾਲੀ ਪੂਰੀ ਤਰ੍ਹਾਂ ਸੜ ਚੁੱਕੀ ਸੀ। ਲਗਭਗ 2 ਲੱਖ ਰੁਪਏ ਦਾ ਨੁਕਸਾਨ ਹੋਇਆ ਹੈ। ਅੱਗ ਲੱਗਣ ਦੇ ਕਾਰਨ ਦਾ ਪਤਾ ਨਹੀਂ ਲੱਗ ਸਕਿਆ। ਇਲਾਕੇ ਦੇ ਲੋਕਾਂ ਨੇ ਰੋਸ ਜ਼ਾਹਿਰ ਕੀਤਾ। ਆਓ ਦੇਖਦੇ ਹਾਂ 24x7 News Punjab ਤੇ ਸ਼੍ਰੀ ਹਰਗੋਬਿੰਦਪੁਰ ਸਾਹਿਬ ਤੋਂ ਬਿਊਰੋ ਚੀਫ BS Kalsi ਦੀ ਖਾਸ ਰਿਪੋਰਟ।
ਤੇ ਕੀ ਨਾਂ ਤੇਰਾ?
ਮੇਰਾ ਨਾਮ ਮੱਖਣ ਦੀਨ ਹੈ ਜੀ।
ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਸ੍ਰੀ ਹਰਗੋਬਿੰਦਪੁਰ।
ਤੇ ਕੀ ਘਟਨਾ ਵਾਪਰੀ ਜੀ?
ਇਹ ਸਰ ਜੀ ਕੋਈ 6 ਕੁ ਵਜੇ ਨਾ ਕੋਈ ਪਰਾਲੀ ਨੂੰ ਅੱਗ ਲਾ ਗਿਆ ਕੋਈ, ਸਾਨੂੰ ਤੇ ਪਤਾ ਨਹੀਂ ਲੱਗਾ। ਸਾਡੇ ਡੰਗਰ ਉੱਦਾਂ ਪਰਾਲੀ ਖਾਣ ਡੇ ਸੀ ਪਹਿਲੋਂ।
ਅੱਛਾ।
ਤੇ ਉਹ ਮੁੰਡੇ ਨੇ ਖੜਿਆ ਸਿਰਫ ਪਾਣੀ ਡਾਹਣ ਵਾਸਤੇ ਤੇ ਮਗਰੋਂ ਕੋਈ ਅੱਗ ਲਾ ਗਿਆ।
ਤੇ ਕੋਈ ਸ਼ੱਕ ਹੈ ਕਿਸੇ ਤੇ?
ਸ਼ੱਕ ਸਰ ਅਜੇ ਮੌਕੇ ਦਾ ਤੇ ਕੋਈ ਪਤਾ ਨਹੀਂ ਕਿਸੇ ਦਾ, ਚਲੋ ਵੇਖਾਂਗੇ ਜੀ, ਕੋਈ ਪਤਾ ਲੱਗ ਗਿਆ ਤੇ ਬੰਦੇ ਦਾ ਦੇਖਾਂ ਉਹਦਾ ਸੋਚ।
ਕਿੰਨਾ ਕੁ ਨੁਕਸਾਨ ਹੋ ਗਿਆ?
ਇਹ ਜੀ 40 ਕਿੱਲੇ ਦੀ ਪਰਾਲੀ ਸੀ, ਤੁਸੀਂ ਆਪ ਹਿਸਾਬ ਲਾ ਲਓ ਜੀ।
2 ਲੱਖ ਦੀ।
2 ਲੱਖ ਦੇ ਤਕਰੀਬਨ ਸਾਡਾ ਨੁਕਸਾਨ ਹੋ ਗਿਆ।
ਬਾਕੀ ਡੰਗਰ ਵੱਛਾ ਤਾਂ ਕੋਈ ਨੁਕਸਾਨ ਤਾਂ?
ਬਚਾਈ, ਉਹ ਬਚਾਈ।
ਅੱਛਾ।
ਹਾਂਜੀ।
ਇਹ ਨਾ ਚੰਦਰ ਭਾ, ਹਰ ਸਾਲ ਹੀ ਨਾ, ਮਤਲਬ ਐਰਕਾਂ ਇਹ ਸੱਤਵਾਂ ਸਾਲ ਵਾ।
ਜੀ।
ਹਰ ਸਾਲ ਹੀ ਨਾ ਸਾਡੇ ਨਾਲ ਮਤਲਬ ਕੋਈ ਨਾ ਕੋਈ ਕਦੀ ਡੰਗਰਾਂ ਦੇ ਕੁੱਲ ਨੂੰ ਅੱਗ ਲਾ ਜਾਂਦਾ ਵਾ, ਕੋਈ ਪਰਾਲੀਆਂ ਨੂੰ ਅੱਗ ਲਾ ਜਾਂਦਾ ਵਾ। ਤਿੰਨੀ ਚੌਵੀਂ ਥਾਈਂ ਇਹ ਪਰਾਲੀ ਸਾਡੇ ਨੂੰ ਅੱਗ ਲਾਉਂਦਾ ਹੈ। ਬੰਦਾ ਕੋਈ ਸ਼ਰਾਰਤੀ ਆ। ਸਾਨੂੰ ਜੇ ਕਿਸੇ ਬੰਦੇ ਦੇ ਸ਼ੱਕ ਪਿਆ ਤੇ ਅਸੀਂ ਜ਼ਰੂਰ ਕਾਨੂੰਨ ਦੀ ਸਹਾਇਤਾ ਲਵਾਂਗੇ।
ਕੀ ਮੰਗ ਕਰਦੇ ਹੋ?
ਅਸੀਂ ਇਹੋ ਹੀ ਪ੍ਰਸ਼ਾਸਨ ਅਗਾੜੀ ਮੰਗ ਕਰਦੇ ਹਾਂ ਵੀ ਇਹ ਸਾਡੇ ਡੰਗਰਾਂ ਦੇ ਮਤਲਬ ਪੱਠੇ ਨਾਲ ਕੀ ਦੁਸ਼ਮਣੀ। ਅਸੀਂ ਤੇ ਇਹੋ ਹੀ ਕਹਿੰਦੇ ਹਾਂ ਵੀ ਡੰਗਰਾਂ ਨਾਲ ਨਾ ਇਦਾਂ ਕਰੇ। ਅਸੀਂ ਇਹੋ ਹੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਪਹਿਲਾਂ ਡੰਗਰ ਸਾੜਤੇ ਸੀ ਤੇ ਫੇਰ ਉਤੋਂ ਪਹਿਲਾਂ ਵੀ ਇੱਕ ਵਾਰੀ ਪਰਾਲੀ ਸਾੜਤੀ 60 ਕਿੱਲਿਆਂ ਦੀ, ਉਤੋਂ ਦੂਜੇ ਸਾਲ ਫੇਰ ਪਰਾਲੀ ਸਾੜਤੀ ਸਾਡੀ 40 ਕਿੱਲਿਆਂ ਦੀ, ਆਹ ਹੁਣ ਫੇਰ 40 ਕਿੱਲਿਆਂ ਦੀ ਪਰਾਲੀ ਸਾੜਤੀ।